ਪਟਿਆਲਾ 'ਚ ਵੱਡਾ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਤਿੰਨ ਨੌਜਵਾਨਾਂ ਦੀ ਦਰਦਨਾਕ ਮੌਤ ਹੋ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਹਾਦਸਾ ਕੱਲ੍ਹ ਦੇਰ ਰਾਤ ਵਾਪਰਿਆ, ਜਿਸ ਦੇ ਵਿੱਚ ਤਿੰਨ ਬਾਈਕ ਸਵਾਰ ਨੌਜਵਾਨ ਜੋ ਕਿ ਸਮਾਣਾ ਤੋਂ ਪਟਿਆਲਾ ਵੱਲ ਨੂੰ ਆ ਰਹੇ ਸੀ ਅਤੇ ਰਸਤੇ ਦੇ ਵਿੱਚ ਟਰੱਕ ਦੇ ਵਿੱਚ ਜਾ ਵੱਜੇ, ਜਿਸ ਕਰਕੇ ਇਹਨਾਂ ਤਿੰਨਾਂ ਨੌਜਵਾਨਾਂ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ। ਤਾਂ ਇਹ ਤਿੰਨੋਂ ਨੌਜਵਾਨ ਪਟਿਆਲਾ ਦੇ ਪਿੰਡ ਕੁਲਾਰਾ ਦੇ ਰਹਿਣ ਵਾਲੇ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਪਾਸੇ ਪੰਜਾਬ ਦੇ ਵਿੱਚ ਸੰਘਣੀ ਧੁੰਦ ਪੈ ਰਹੀ ਹੈ, ਠੰਡ ਦਾ ਮਾਹੌਲ ਹੈ ਤੇ ਦੂਜੇ ਪਾਸੇ ਇਸ ਤਰ੍ਹਾਂ ਦੇ ਹਾਦਸੇ ਵਾਪਰ ਰਹੇ ਨੇ। ਤਾਂ ਪਟਿਆਲਾ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ ਹੈ। ਪਟਿਆਲਾ ਸਮਾਣਾ ਰੋਡ ਤੇ ਇਹ ਹਾਦਸਾ ਵਾਪਰਿਆ, ਜਿਸ ਦੇ ਵਿੱਚ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਹੈ। ਤੇ ਮੌਕੇ ਤੇ ਜੋ ਸਾਡੇ ਪੱਤਰਕਾਰ ਮੌਜੂਦ ਸੀ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ, ਉਹਨਾਂ ਤੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰ ਇਹ ਹਾਦਸਾ ਕਿਵੇਂ ਵਾਪਰਿਆ। ਤਾਂ ਜੀ ਕਵਲਜੀਤ ਜੀ, ਕਿਵੇਂ ਵਾਪਰਿਆ ਇਹ ਪੂਰਾ ਹਾਦਸਾ ਤੇ ਕਿਸ ਤਰ੍ਹਾਂ ਇਹ ਮੌਤਾਂ ਹੋਈਆਂ ਨੇ ਜੋ?
ਜੀ ਬਿਲਕੁਲ, ਦੱਸ ਦਈਏ ਕਿ ਇਹ ਤਿੰਨੋਂ ਨੌਜਵਾਨ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਨੇ, ਜਿਹੜਾ ਪਟਿਆਲਾ ਜ਼ਿਲ੍ਹਾ ਦੇ ਹਲਕਾ ਸਨੌਰ ਦੇ ਅਧੀਨ ਆਉਂਦਾ। ਤਾਂ ਇਹ ਸਮਾਣਾ ਦੇ ਵਿੱਚ ਦਿਹਾੜੀ ਮਜ਼ਦੂਰੀ ਕਰਨ ਦੇ ਲਈ ਗਏ ਹੋਏ ਸੀਗੇ। ਜਿਸ ਤਰ੍ਹਾਂ ਹੀ ਇਹ ਕੰਮ ਕਰਕੇ ਵਾਪਿਸ ਆ ਰਹੇ ਸੀਗੇ, ਇੱਕੋ ਮੋਟਰਸਾਈਕਲ ਦੇ ਉੱਪਰ ਤਿੰਨੋਂ ਜਣੇ ਸਵਾਰ ਸੀਗੇ, ਤਾਂ ਰਾਹ ਜਾਂਦੇ ਇੱਕ ਟਰੱਕ ਦੇ ਵਿੱਚ ਇਹ ਤੇਜ਼ ਸਪੀਡ ਹੋਣ ਕਾਰਨ ਉਸ ਦੇ ਵਿੱਚ ਜਾ ਵੱਜੇ, ਜਿਸ ਕਰਕੇ ਤਿੰਨਾਂ ਦੀ ਜਿਹੜੀ ਹੈ ਮੌਕੇ ਤੇ ਹੀ ਮੌਤ ਹੋ ਗਈ, ਕਿਉਂਕਿ ਟੱਕਰ ਇੰਨੀ ਕੁ ਭਿਆਨਕ ਸੀਗੀ ਕਿ ਇਹਨਾਂ ਦੀ ਜਾਨ ਜਿਹੜੀ ਹੈ ਉੱਥੇ ਬਚਾਈ ਨਹੀਂ ਜਾ ਸਕੀ। ਇਹਨਾਂ ਦੀ ਜਿਹੜੀ ਹੈ ਉੱਥੇ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਲੋਕਾਂ ਵੱਲੋਂ ਜ਼ਰੂਰ ਇੱਕ ਵੀਡੀਓ ਜਿਹੜੀ ਜਨਤਕ ਕੀਤੀ ਜਾਂਦੀ ਹੈ। ਤਿੰਨਾਂ ਦੀ ਜਦੋਂ ਮੌਤ ਹੋ ਗਈ ਸੀਗੀ ਤਾਂ ਇੱਕ ਪਾਸੇ ਇਹਨਾਂ ਦਾ ਜਿਹੜਾ ਮੋਟਰਸਾਈਕਲ ਸੀਗਾ ਤਾਂ ਉਹ ਡਿੱਗਿਆ ਹੋਇਆ ਨਜ਼ਰ ਆ ਰਿਹਾ, ਦੂਜੇ ਪਾਸੇ ਜਿਹੜੀ ਇਹਨਾਂ ਦੀ ਡੈੱਡ ਬੋਡੀਆਂ ਸੀਗੀਆਂ ਸੜਕ ਤੇ ਪਈਆਂ ਹੋਈਆਂ ਨਜ਼ਰ ਆ ਰਹੀਆਂ ਸੀਗੀਆਂ। ਹਾਲਾਂਕਿ ਐਂਬੂਲੈਂਸ ਵੀ ਜਿਹੜਾ ਲੋਕਾਂ ਨੇ ਫੋਨ ਕੀਤਾ ਸੀਗਾ, ਲੇਕਿਨ ਐਂਬੂਲੈਂਸ ਵੀ ਕਾਫੀ ਸਮੇਂ ਬਾਅਦ ਆਈ ਹੈ। ਤਾਂ ਲੋਕਾਂ ਦੇ ਜਿਹੜੀ ਵੀਡੀਓ ਜਿਹੜੀ ਜਨਤਕ ਕੀਤੀ ਉਹਦੇ ਵਿੱਚ ਕਾਫੀ ਕੁਝ ਦਿਖਾਈ ਦੇ ਰਿਹਾ, ਜਿਹਦੇ ਵਿੱਚ ਇੱਕ ਟਰੱਕ ਵੀ ਦਿਖਾਈ ਦੇ ਰਿਹਾ। ਟਰੱਕ ਦੇ ਵੀ ਜਿਹੜਾ ਲੋਕੀ ਵੀਡੀਓ ਦੇ ਵਿੱਚ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਇਸ ਟਰੱਕ ਦੇ ਵਿੱਚ ਵੱਜੇ ਨੇ, ਇਸ ਟਰੱਕ ਦੇ ਵਿੱਚ ਵੱਜਣ ਕਰਕੇ ਮੌਤ ਹੋਈ ਹੈ। ਤਾਂ ਹਾਲਾਂਕਿ ਕਹਿ ਸਕਦੇ ਹਾਂ ਕਿ ਤਿੰਨ ਮੌਤਾਂ ਹੋਈਆਂ ਨੇ ਇਸ ਹਾਦਸੇ ਦੇ ਵਿੱਚ।
ਜੀ ਕਮਲਜੀਤ, ਤਾਂ ਕਿਹਨਾਂ ਦੀ ਗਲਤੀ ਮੰਨੀ ਜਾ ਰਹੀ ਹੈ? ਟਰੱਕ ਵਾਲੇ ਦੀ ਗਲਤੀ ਸੀ ਜਾਂ ਫਿਰ ਨੌਜਵਾਨਾਂ ਦੀ?
ਜੀ ਬਿਲਕੁਲ, ਜਿਹੜਾ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਹੈ ਕਿ ਟਰੱਕ ਜਿਹੜਾ ਅੱਗੇ ਜਾ ਰਿਹਾ ਸੀਗਾ ਤਾਂ ਪਿੱਛੋਂ ਦੀ ਇਹ ਨੌਜਵਾਨ ਆ ਰਹੇ ਸੀਗੇ, ਸਪੀਡ ਬੜੀ ਤੇਜ਼ ਸੀਗੀ ਮੋਟਰਸਾਈਕਲ ਦੀ, ਤਾਂ ਇਸ ਕਰਕੇ ਜਿਹੜਾ ਕਹਿ ਸਕਦੇ ਹਾਂ ਕਿ ਇਹਨਾਂ ਦਾ ਜਿਹੜਾ ਉਹਦਾ ਬੈਲੈਂਸ ਸੀਗਾ ਜਿਹੜਾ ਸੰਭਲਿਆ ਨਹੀਂ ਹੈਗਾ ਮੋਟਰਸਾਈਕਲ ਦਾ, ਇਸ ਕਰਕੇ ਪਿੱਛੋਂ ਦੀ ਆ ਕੇ ਜਿਹੜਾ ਟਰੱਕ ਦੇ ਵਿੱਚ ਵੱਜੇ ਨੇ। ਓਵਰਟੇਕਿੰਗ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਲੇਕਿਨ ਸਾਈਡ ਤੋਂ ਜਿਹੜੀ ਗੱਡੀ ਆ ਰਹੀ ਸੀਗੀ, ਗੱਡੀ ਕਰਕੇ ਇਹਨਾਂ ਨੂੰ ਜਗ੍ਹਾ ਨਹੀਂ ਮਿਲੀ ਹੈਗੀ, ਇਸ ਕਰਕੇ ਜਿਹੜਾ ਇਹ ਹਾਦਸਾ ਸਾਰਾ ਵਾਪਰਿਆ। ਤਾਂ ਕਹਿ ਸਕਦੇ ਹਾਂ ਕਿ ਹਾਲਾਂ ਗਲਤੀ ਤਾਂ ਬਾਈਕ ਵਾਲਿਆਂ ਦੀ ਨਿਕਲ ਰਹੀ ਹੈ, ਕਿਉਂਕਿ ਓਵਰਟੇਕ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਹਾਲਾਂਕਿ ਇਸ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਜਿਹੜੀ ਹੈ ਮੌਤ ਹੋਈ ਹੈ ਫਿਲਹਾਲ।
ਜੀ ਕਮਲਜੀਤ ਜੀ, ਕੀ ਆਪਸ ਦੇ ਵਿੱਚ ਰਿਸ਼ਤੇਦਾਰ ਸੀ ਜਾਂ ਫਿਰ ਦੋਸਤ ਸੀ ਇਹ ਨੌਜਵਾਨ?
ਜੀ ਇਹ ਇੱਕੋ ਪਿੰਡ ਦੇ ਸੀਗੇ, ਜਿਹੜੇ ਇਕੱਠੇ ਕੰਮ ਕਰਦੇ ਸੀਗੇ, ਤਾਂ ਇਕੱਠੇ ਹੀ ਕੰਮ ਦੇ ਉੱਪਰ ਜਾਂਦੇ ਹੁੰਦੇ ਸੀਗੇ, ਤਾਂ ਉਹੀ ਕੰਮ ਕਰਕੇ ਜਿਹੜੇ ਵਾਪਸ ਆ ਰਹੇ ਸੀ। ਦਿਹਾੜੀ ਮਜ਼ਦੂਰੀ ਕਰਨ ਵਾਲੇ ਪਰਿਵਾਰ ਤੋਂ ਹੈ। ਤੇ ਕਹਿ ਸਕਦੇ ਹਾਂ ਕਿ ਪਰਿਵਾਰ ਨੂੰ ਵੱਡਾ ਸਦਮਾ ਵੀ ਹੈ, ਕਿਉਂਕਿ ਤਿੰਨ ਲੋਕਾਂ ਦੀ ਇੱਕੋ ਪਿੰਡ ਦੇ ਵਿੱਚ ਮੌਤ ਹੋਣਾ ਇੱਕ ਵੱਡਾ ਹਾਦਸਾ।
ਤਾਂ ਕਹਿ ਸਕਦੇ ਹਾਂ ਕਿ ਇੱਕ ਹੀ ਪਿੰਡ ਦੇ ਵਿੱਚ ਤਿੰਨ ਸਿਵੇ ਬਲਣਗੇ।
ਜੀ ਬਿਲਕੁਲ।
ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਲਈ ਕਮਲਜੀਤ।
ਤਾਂ ਪਟਿਆਲਾ ਦੇ ਵਿੱਚ ਇਹ ਬੇਹੱਦ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਇੱਕ ਹੀ ਪਿੰਡ ਦੇ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਹੈ। ਰੋਜ਼ੀ ਰੋਟੀ ਕਮਾ ਕੇ ਵਾਪਸ ਆ ਰਹੇ ਸੀ, ਦਿਹਾੜੀ ਮਜ਼ਦੂਰੀ ਕਰਕੇ ਵਾਪਸ ਆ ਰਹੇ ਸੀ, ਜਿਸ ਦੌਰਾਨ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ, ਕਿਉਂਕਿ ਦੇਰ ਰਾਤ ਹਾਦਸਾ ਵਾਪਰਿਆ। ਇੱਕ ਤਾਂ ਹਨੇਰੇ ਦੇ ਕਾਰਨ ਕੁਝ ਪਤਾ ਨਹੀਂ ਲੱਗਿਆ, ਤਾਂ ਦੂਜੇ ਪਾਸੇ ਤੇਜ਼ ਰਫ਼ਤਾਰ ਹੋਣ ਕਾਰਨ ਟਰੱਕ ਦੇ ਵਿੱਚ ਵੱਜ ਜਾਂਦੇ ਨੇ। ਅੱਗੇ ਜੋ ਟਰੱਕ ਜਾ ਰਿਹਾ ਹੁੰਦਾ ਹੈ, ਉਸ ਦੇ ਵਿੱਚ ਇਹ ਵੱਜ ਜਾਂਦੇ ਨੇ, ਬੈਲੈਂਸ ਨਹੀਂ ਰਹਿੰਦਾ, ਜਿਸ ਕਾਰਨ ਮੌਕੇ ਦੇ ਉੱਤੇ ਹੀ ਇਹਨਾਂ ਤਿੰਨਾਂ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਇੱਕ ਹੀ ਪਿੰਡ ਦੇ ਵਿੱਚ ਤਿੰਨ ਸਿਵੇ ਬਲਣਗੇ। ਅਕਸਰ ਕਿਹਾ ਜਾਂਦਾ ਹੈ ਕਿ ਸੜਕਾਂ ਦੇ ਉੱਤੇ ਰਫ਼ਤਾਰ ਘੱਟ ਰੱਖਣੀ ਚਾਹੀਦੀ ਹੈ ਤੇ ਕਾਹਲੀ ਨਾਲੋਂ ਕਹਿੰਦੇ ਦੇਰੀ ਚੰਗੀ, ਪਰ ਇਸ ਤਰ੍ਹਾਂ ਦੇ ਹਾਦਸੇ ਅਕਸਰ ਵਾਪਰਦੇ ਨੇ ਜਦੋਂ ਨੌਜਵਾਨਾਂ ਦੇ ਵੱਲੋਂ ਤੇਜ਼ ਰਫ਼ਤਾਰ ਦੇ ਵਿੱਚ ਵਾਹਨ ਚਲਾਏ ਜਾਂਦੇ ਨੇ ਤੇ ਕਈ ਵਾਰ ਹਨੇਰੇ ਦੇ ਕਾਰਨ, ਕਈ ਵਾਰ ਧੁੰਦਾਂ ਦੇ ਕਾਰਨ ਇਹ ਜਿਹੇ ਹਾਦਸੇ ਵਾਪਰ ਜਾਂਦੇ ਨੇ। ਤਾਂ ਇੱਕ ਹੋਰ ਵੱਡਾ ਹਾਦਸਾ ਵਾਪਰਿਆ ਹੈ, ਪਟਿਆਲਾ ਸਮਾਣਾ ਰੋਡ ਤੇ ਇਹ ਹਾਦਸਾ ਵਾਪਰਿਆ, ਜਿਸ ਦੇ ਵਿੱਚ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਹੈ। ਤਾਂ ਬੇਹੱਦ ਦਰਦਨਾਕ ਹਾਦਸਾ, ਤਿੰਨ ਘਰਾਂ ਦੇ ਚਿਰਾਗ ਬੁਝ ਗਏ ਨੇ ਇਸ ਹਾਦਸੇ ਦੇ ਵਿੱਚ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਟਰੱਕ ਖੜਾ ਹੈ, ਜਿਸ ਦੇ ਵਿੱਚ ਇਹਨਾਂ ਨੌਜਵਾਨਾਂ ਦੀ ਬਾਈਕ ਟੱਕਰ ਮਾਰਦੀ ਹੈ ਤੇ ਉਸ ਦੇ ਦੌਰਾਨ ਮੌਕੇ ਤੇ ਹੀ ਇਹਨਾਂ ਤਿੰਨਾਂ ਨੌਜਵਾਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਰੋਜ਼ੀ ਰੋਟੀ ਕਮਾ ਕੇ ਵਾਪਸ ਆ ਰਹੇ ਸੀ, ਨਹੀਂ ਪਤਾ ਸੀ ਕਿ ਰਸਤੇ ਦੇ ਵਿੱਚ ਮੌਤ ਇੰਤਜ਼ਾਰ ਕਰ ਰਹੀ ਹੈ, ਪਰ ਦਰਦਨਾਕ ਹਾਦਸਾ ਵਾਪਰਿਆ ਤੇ ਤਿੰਨਾਂ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ।